ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਕਿਉਂ ਸ਼ਹੀਦ ਕੀਤਾ ਗਿਆ ਤੇ ਦੋ ਲੱਖ ਰੁਪਏ ਜੁਰਮਾਨਾ ਕਿਹਦੇ ਦੁਆਰਾ ਗੁਰੂ ਅਰਜਨ ਦੇਵ ਜੀ ਨੂੰ ਲਾਇਆ ਗਿਆ? ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਸਭ ਤੋਂ ਛੋਟੇ ਪੁੱਤਰ ਸੀ ਤੇ ਵੱਡਾ ਪੁੱਤਰ ਸੀ ਸੀ ਪ੍ਰਿਥੀ ਚੰਦ, ਤੇ ਜੋ ਆਪਣੇ ਆਪ ਨੂੰ ਗੁਰਤਾ ਗੱਦੀ ਦਾ ਵਾਰਸ ਮੰਨਦਾ ਸੀ ਕਿਉਂਕਿ ਸਾਰਿਆਂ ਤੋਂ ਵੱਡਾ ਸੀ। ਪਰ ਗੁਰੂ ਰਾਮਦਾਸ ਜੀ ਨੇ ਬਹੁਤ ਪ੍ਰੀਖਿਆਵਾਂ ਲੈਤੀਆਂ, ਜਿਹਦੇ ਵਿੱਚ ਗੁਰੂ ਅਰਜਨ ਦੇਵ ਜੀ ਹਮੇਸ਼ਾ ਅਵਲ ਆਉਂਦੇ ਰਹੇ ਤੇ ਪ੍ਰਿਥੀ ਚੰਦ ਹਾਰਦਾ ਰਿਹਾ। ਤੇ ਸਮਾਂ ਆਉਣ ਤੇ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰ ਦਿੱਤਾ ਗਿਆ। ਤੇ ਪ੍ਰਿਥੀ ਚੰਦ ਹੁਣ ਗੁਰੂ ਅਰਜਨ ਦੇਵ ਜੀ ਦਾ ਬਹੁਤ ਵਿਰੋਧ ਕਰਦਾ ਸੀ ਤੇ ਉਹਨੇ ਆਪਣੇ ਹੱਥ ਮੁਗਲਾਂ ਦੇ ਨਾਲ ਮਿਲਾ ਲਏ, ਮੁਗਲਾਂ ਦੇ ਨਾਲ ਮਿੱਤਰਤਾ ਪਾਉਣੀ ਸ਼ੁਰੂ ਕਰ ਦਿੱਤੀ। ਤੇ ਦੂਸਰਾ ਪੱਖ ਸੀ ਚੰਦੂ। ਚੰਦੂ ਵੀ ਗੁਰੂ ਅਰਜਨ ਦੇਵ ਜੀ ਦਾ ਬੜਾ ਵਿਰੋਧੀ ਸੀ। ਕਿਉਂ? ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਜਦੋਂ ਕੰਨਿਆ ਦੇ ਲਈ ਵਰ ਲੱਭਿਆ ਜਾਂਦਾ ਸੀ ਤਾਂ ਉਹ ਵਰ ਪੰਡਤਾਂ ਦੇ ਦੁਆਰਾ ਲੱਭਿਆ ਜਾਂਦਾ ਸੀ। ਤਾਂ ਉਸਨੇ ਪੰਡਤਾਂ ਨੂੰ ਕਿਹਾ ਕਿ ਮੇਰੀ ਲੜਕੀ ਦੇ ਲਈ ਕੋਈ ਚੰਗਾ ਵਰ ਲੱਭਿਆ ਜਾਵੇ। ਤੇ ਪੰਡਤ ਇੰਡੀਆ ਦੇ ਵਿੱਚ ਚੱਲਦੇ ਚੱਲਦੇ ਅੰਮ੍ਰਿਤਸਰ ਪਹੁੰਚੇ। ਉਹਨਾਂ ਨੇ ਸੁਣਿਆ ਕਿ ਗੁਰੂ ਅਰਜਨ ਦੇਵ ਜੀ ਹੋਏ ਨੇ, ਬੜੀ ਮਹਿਮਾ ਉਹਨਾਂ ਦੀ, ਬੜੀ ਸੰਗਤ ਉਹਨਾਂ ਦੇ ਕੋਲ ਆਉਂਦੀ ਹੈ, ਕਿਉਂ ਨਾ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਦੇਖੀਏ। ਜਦੋਂ ਪੰਡਤ ਗੁਰੂ ਅਰਜਨ ਦੇਵ ਜੀ ਕੋਲ ਆਏ ਤਾਂ ਉਹਨਾਂ ਨੇ ਗੁਰੂ ਹਰਗੋਬਿੰਦ ਜੀ ਨੂੰ ਦੇਖਿਆ ਤੇ ਉਹਨਾਂ ਦੇ ਮਨ ਨੂੰ ਬੜਾ ਚੰਗਾ ਲੱਗਿਆ। ਗੁਰੂ ਅਰਜਨ ਦੇਵ ਜੀ ਦੇ ਨਾਲ ਵਿਚਾਰ ਚਰਚਾ ਹੋਈ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਰਿਸ਼ਤਾ ਚੰਦੂ ਦੀ ਲੜਕੀ ਦੇ ਨਾਲ ਪੱਕਾ ਕਰ ਦਿੱਤਾ ਗਿਆ। ਹੁਣ ਚੰਦੂ ਨੂੰ ਇਹ ਸੁਣ ਕੇ ਗੁੱਸਾ ਆ ਗਿਆ ਕਿ ਉਸ ਦੀ ਲੜਕੀ ਦਾ ਰਿਸ਼ਤਾ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਦੇ ਨਾਲ ਕੀਤਾ ਹੈ, ਕਿਉਂਕਿ ਚੰਦੂ ਆਪਣੇ ਆਪ ਨੂੰ ਬੜਾ ਉੱਚੇ ਰੁਤਬੇ ਵਾਲਾ ਮੰਨਦਾ ਸੀ। ਚੰਦੂ ਪੰਡਤਾਂ ਨੂੰ ਕਹਿਣ ਲੱਗਿਆ ਕਿ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾਉਣ ਵਾਲਾ ਕੰਮ ਕਰ ਦਿੱਤਾ ਹੈ, ਉਹਨਾਂ ਦਾ ਤੇ ਸਾਡਾ ਕੀ ਮੁਕਾਬਲਾ ਹੈ। ਸੋ ਹੌਲੀ ਹੌਲੀ ਇਹ ਗੱਲ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚੀ ਤਾਂ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਕੋਲ ਬਿਠਾਇਆ ਤੇ ਹੋਰ ਸੂਝਵਾਨ ਸਿੱਖ ਵੀ ਆਏ ਤੇ ਇਸ ਗੱਲ ਤੇ ਵਿਚਾਰ ਚਰਚਾ ਹੋਈ ਕਿ ਚੰਦੂ ਨੇ ਗੁਰੂ ਘਰ ਦੀ ਨਿਖੇਧੀ ਕੀਤੀ ਹੈ, ਆਪ ਨੂੰ ਆਪਣੇ ਆਪ ਨੂੰ ਚੁਬਾਰੇ ਦੀ ਇੱਟ ਤੇ ਗੁਰੂ ਘਰ ਨੂੰ ਮੋਰੀ ਕਿਹਾ। ਤਾਂ ਸਿੱਖਾਂ ਦੇ ਕਹਿਣ ਤੇ ਗੁਰੂ ਪਾਤਸ਼ਾਹ ਜੀ ਨੇ ਇਹ ਰਿਸ਼ਤੇ ਨੂੰ ਜਵਾਬ ਦੇ ਦਿੱਤਾ। ਹੁਣ ਚੰਦੂ ਨੂੰ ਇਹ ਸੀ ਕਿ ਗੁਰੂ ਅਰਜਨ ਦੇਵ ਜੀ ਮੇਰੇ ਕੋਲ ਚੱਲ ਕੇ ਆਉਣਗੇ ਤੇ ਮੈਂ ਉਹਨਾਂ ਨੂੰ ਜਵਾਬ ਦੇਵਾਂਗਾ, ਪਰ ਉਲਟਾ ਗੁਰੂ ਅਰਜਨ ਦੇਵ ਜੀ ਨੇ ਜਵਾਬ ਦੇ ਦਿੱਤਾ। ਤੇ ਜਦੋਂ ਚੰਦੂ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਚੰਦੂ ਨੂੰ ਬੜਾ ਕ੍ਰੋਧਿਤ ਹੋਇਆ, ਗੁਰੂ ਦੇ ਉੱਪਰ ਬੜਾ ਉਸ ਨੂੰ ਗੁੱਸਾ ਆਇਆ। ਤਾਂ ਚੰਦੂ ਨੇ ਤੇ ਪ੍ਰਿਥੀ ਚੰਦ ਨੇ ਚਾਲ ਚੱਲੀ, ਅਕਬਰ ਦੇ ਕੋਲ ਗਏ। ਅਕਬਰ ਨੂੰ ਕਹਿਣ ਲੱਗੇ, ਪੰਜਵੇਂ ਗੁਰੂ ਅਰਜਨ ਦੇਵ ਨੇ ਇੱਕ ਧਾਰਮਿਕ ਗ੍ਰੰਥ ਰਚਿਆ ਜਿਹਦੇ ਵਿੱਚ ਤੁਹਾਡੀ ਨਿਖੇਧੀ ਕੀਤੀ ਗਈ ਹੈ, ਇਸਲਾਮ ਨੂੰ ਨੀਚਾ ਦਿਖਾਇਆ ਗਿਆ। ਤਾਂ ਅਕਬਰ ਨੇ ਇਹ ਗੱਲ ਸੁਣੀ। ਅਕਬਰ ਨੇ ਗੁਰੂ ਅਰਜਨ ਦੇਵ ਜੀ ਕੋਲ ਸੁਨੇਹਾ ਭੇਜਿਆ ਕਿ ਤੁਹਾਡਾ ਧਾਰਮਿਕ ਗ੍ਰੰਥ ਸਾਡੇ ਕੋਲ ਲੈ ਕੇ ਆਵੋ, ਅਸੀਂ ਪੜ੍ਹਨਾ ਹੈ, ਸੁਣਨਾ ਹੈ। ਗੁਰੂ ਅਰਜਨ ਦੇਵ ਜੀ ਆਪ ਨਹੀਂ ਗਏ, ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਅਰਜਨ ਦੇਵ ਜੀ ਨੇ ਸਿੰਘਾਂ ਦੀ ਡਿਊਟੀ ਲਾ ਦਿੱਤੀ, ਸਿੰਘ ਚਲੇ ਗਏ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕੀਤਾ ਗਿਆ, ਪਾਵਨ ਸ਼ਲੋਕ ਪੜ੍ਹ ਕੇ ਸੁਣਾਇਆ ਗਿਆ। ਅਕਬਰ ਕਹਿਣ ਲੱਗੇ, ਇਹਦੇ ਵਿੱਚ ਤਾਂ ਕੋਈ ਮਾੜਾ ਨਹੀਂ, ਉਹ ਪਰਮਾਤਮਾ ਦੀ ਉਸਤਤ ਕਰੀ ਗਈ ਹੈ, ਬੜੀ ਚੰਗੀ ਹੈ। ਚੰਦੂ ਕਹਿੰਦਾ ਨਹੀਂ, ਇਹਨਾਂ ਨੇ ਕਹਿੰਦੇ ਆਪਣੀ ਸੋਭਾ ਖੱਟਣ ਦੇ ਲਈ ਤੁਹਾਨੂੰ ਆਪਣੇ ਕੋਲੋਂ ਸ਼ਬਦ ਸੁਣਾਇਆ ਹੈ, ਤੁਸੀਂ ਇਹਨਾਂ ਤੋਂ ਹੋਰ ਕੋਈ ਪੰਨਾ ਪੁੱਛੋ, ਪੰਨਾ ਦੱਸ ਕੇ ਇਹਨਾਂ ਨੂੰ ਉਸ ਪੰਨੇ ਤੋਂ ਪੜ੍ਹਾਵੋ।
ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੰਗ ਪਲਟੇ ਗਏ, ਹੋਰ ਪੰਕਤੀ ਪੜ੍ਹੀ ਗਈ, ਉਹ ਵੀ ਅਕਬਰ ਨੂੰ ਬੜੀ ਚੰਗੀ ਲੱਗੀ। ਤੇ ਅਕਬਰ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਸਿੰਘਾਂ ਨੂੰ ਕਿਹਾ ਕਿ ਗੁਰੂ ਅਰਜਨ ਦੇਵ ਜੀ ਨੂੰ ਕਹਿਣਾ ਮੈਨੂੰ ਖਿਮਾ ਕਰ ਦੇਣੀ ਤੇ ਜਦੋਂ ਸਮਾਂ ਹੋਏਗਾ ਮੈਂ ਉਹਨਾਂ ਦੇ ਕੋਲ ਆ ਕੇ ਜਾਵਾਂਗਾ। ਤੇ ਸਮੇਂ ਦੇ ਬਾਅਦ ਅਕਬਰ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚਿਆ ਤੇ ਸਮਾਂ ਪੈਣ ਤੇ ਅਕਬਰ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚਿਆ, ਆ ਕੇ ਉਹਨੇ ਨਮਸਕਾਰ ਕੀਤੀ ਤੇ ਕਿਹਾ, ਗੁਰੂ ਪਾਤਸ਼ਾਹ ਜੀ, ਅਸੀਂ ਲੰਗਰਾਂ ਦੇ ਵਿੱਚ ਕੋਈ ਸਹਾਇਤਾ ਕਰਨੀ ਹੈ। ਤਾਂ ਗੁਰੂ ਜੀ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਤੇ ਉਹਨੇ ਕਿਹਾ, ਮੈਂ ਸਹਾਇਤਾ ਜ਼ਰੂਰ ਕਰਨੀ ਹੈ, ਕਿਉਂਕਿ ਜਦੋਂ ਕਾਲ ਪੈ ਗਿਆ ਸੀ, ਅੰਨ ਪਾਣੀ ਮੁੱਕ ਗਿਆ ਸੀ, ਤਾਂ ਤੁਸੀਂ ਲੋਕਾਂ ਦੀ ਬੜਾ ਬੜੀ ਸਹਾਇਤਾ ਕੀਤੀ ਸੀ। ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਇਹਨਾਂ ਲੋਕਾਂ ਦੇ ਉੱਪਰ ਟੈਕਸ ਦਾ ਬੜਾ ਭਾਰ ਪੈ ਰਿਹਾ ਹੈ, ਤੂੰ ਇਹ ਟੈਕਸ ਘਟਾ ਦੇ। ਤਾਂ ਅਕਬਰ ਨੇ ਗੁਰੂ ਅਰਜਨ ਦੇਵ ਜੀ ਨਾਲ ਵਾਅਦਾ ਕੀਤਾ ਕਿ ਜਿੰਨਾ ਸਮਾਂ ਅਕਬਰ ਜਿਉਂਦਾ ਰਹੇਗਾ, ਇਹ ਟੈਕਸ ਘਟਿਆ ਰਹੇ। ਤੇ ਹੁਣ ਅਕਬਰ ਦੀ ਮੌਤ ਹੋ ਗਈ ਤੇ ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਗੱਦੀ ਤੇ ਬੈਠ ਗਿਆ। ਅਕਬਰ ਨਹੀਂ ਸੀ ਚਾਹੁੰਦਾ ਕਿ ਜਹਾਂਗੀਰ ਗੱਦੀ ਦਾ ਵਾਰਸ ਹੋਵੇ, ਕਿਉਂਕਿ ਜਹਾਂਗੀਰ ਬੜਾ ਐਬੀ ਸੀ, ਬੜੀ ਸ਼ਰਾਬ ਵਗੈਰਾ ਪੀਂਦਾ ਸੀ। ਅਕਬਰ ਚਾਹੁੰਦਾ ਸੀ ਉਸ ਦਾ ਪੋਤਰਾ ਖੁਸਰੋ ਗੱਦੀ ਦਾ ਵਾਰਸ ਹੋਵੇ। ਤੇ ਜਹਾਂਗੀਰ ਦੇ ਦਰਬਾਰ ਦੇ ਵਿੱਚ ਖੁਸਰੋ ਨੇ ਜਹਾਂਗੀਰ ਦੇ ਨਾਲ ਕੋਈ ਡਿਬੇਟ ਕੀਤੀ ਤੇ ਜਹਾਂਗੀਰ ਨੂੰ ਉਸ ਗੱਲ ਦਾ ਬੜਾ ਗੁੱਸਾ ਲੱਗਿਆ ਤੇ ਉਸਨੇ ਸਿਪਾਹੀਆਂ ਨੂੰ ਕਿਹਾ ਕਿ ਖੁਸਰੋ ਨੂੰ ਗ੍ਰਿਫਤਾਰ ਕੀਤਾ ਜਾਵੇ। ਤਾਂ ਖੁਸਰੋ ਸਮਾਂ ਵਿਚਾਰਦੇ ਉੱਥੋਂ ਚਕਮਾ ਦੇ ਕੇ ਚਲਾ ਗਿਆ ਤੇ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚ ਗਿਆ ਤੇ ਜਾ ਕੇ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਮੇਰੀ ਸਹਾਇਤਾ ਕੀਤੀ ਜਾਵੇ। ਤਾਂ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਇਹ ਦਰ ਤਾਂ ਭਾਈ ਲੋੜਵੰਦਾਂ ਦੀ ਸਹਾਇਤਾ ਕਰ ਸਕਦਾ ਹੈ, ਤੂੰ ਤਾਂ ਰਾਜਕੁਮਾਰ ਹੈ, ਤੈਨੂੰ ਕੀ ਲੋੜ ਹੈ? ਤੇ ਥੋੜੇ ਸਮੇਂ ਦੇ ਬਾਅਦ ਜਹਾਂਗੀਰ ਨੂੰ ਪਤਾ ਲੱਗਿਆ ਕਿ ਗੁਰੂ ਅਰਜਨ ਦੇਵ ਨੇ ਖੁਸਰੋ ਨੂੰ ਪ੍ਰਸਾਦਾ ਪਾਣੀ ਛਕਾਇਆ ਹੈ ਤੇ ਉਸਨੇ ਸਿਪਾਹੀ ਭੇਜ ਦਿੱਤੇ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਨ ਦੇ ਲਈ। ਤੇ ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਨੇ ਆਪਣੇ ਦਰਬਾਰ ਦੇ ਵਿੱਚ ਲਿਆਂਦਾ। ਪੁੱਛਿਆ ਗਿਆ ਕਿ ਤੂੰ ਖੁਸਰੋ ਨੂੰ ਪਨਾਹ ਦਿੱਤੀ ਹੈ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਅਸੀਂ ਕੋਈ ਉਹਦੀ ਮਾਲੀ ਸਹਾਇਤਾ ਨਹੀਂ ਕੀਤੀ, ਇਹ ਤਾਂ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਨੇ ਕਿ ਉਹਨਾਂ ਦੇ ਦਰ ਤੇ ਕੋਈ ਆਉਂਦਾ ਹੈ ਤਾਂ ਉਹਨੂੰ ਸੇਵਾ ਪਾਣੀ ਕੀਤਾ ਕੀਤੀ ਜਾਂਦੀ ਹੈ, ਭੋਜਨ ਪਾਣੀ ਛਕਾਇਆ ਜਾਂਦਾ ਹੈ। ਤਾਂ ਹੁਣ ਗੁਰੂ ਨਾਨਕ ਦੇਵ ਜੀ ਦਾ ਨਾਮ ਸੁਣ ਕੇ ਜਹਾਂਗੀਰ ਨੂੰ ਬੜਾ ਗੁੱਸਾ ਆਇਆ। ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਦੋ ਲੱਖ ਰੁਪਏ ਜੁਰਮਾਨਾ ਲਾ ਦਿੱਤਾ। ਦੇਖੋ, ਜਿਹੜੇ ਸਮੇਂ ਦੇ ਵਿੱਚ ਟਕੇ ਦੀ, ਆਨਿਆਂ ਦੀ ਇੰਨੀ ਕੀਮਤ ਸੀ, ਦੋ ਲੱਖ ਰੁਪਏ ਦੀ ਕਿੰਨੀ ਕੀਮਤ ਹੋਵੇਗੀ? ਤੇ ਕਿਹਾ, ਇਹ ਜੁਰਮਾਨਾ ਭਰ ਦੇਵੋ, ਨਹੀਂ ਤੁਹਾਨੂੰ ਮੌਤ ਦਿੱਤੀ ਜਾਵੇਗੀ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਮੈਂ ਇਹ ਜੁਰਮਾਨਾ ਨਹੀਂ ਭਰਨਾ, ਮੌਤ ਮਨਜ਼ੂਰ ਹੈ। ਸਿੱਖਾਂ ਨੇ ਕਿਹਾ ਗੁਰੂ ਅਰਜਨ ਦੇਵ ਜੀ ਨੂੰ ਕਿ ਗੁਰੂ ਜੀ, ਆਪਾਂ ਤੁਹਾਡਾ ਇਹ ਜੁਰਮਾਨਾ ਭਰ ਦਿੰਨੇ ਆ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਗੁਰੂ ਘਰ ਦੇ ਵਿੱਚੋਂ ਇੱਕ ਪੈਸਾ ਵੀ ਮੈਂ ਨਿੱਜੀ ਤੌਰ ਤੇ ਨਹੀਂ ਵਰਤਣਾ, ਮੌਤ ਪ੍ਰਵਾਨ ਹੈ ਪਰ ਜੁਰਮਾਨਾ ਨਹੀਂ ਭਰਨਾ।
ਤੇ ਜਹਾਂਗੀਰ ਦੇ ਦਰਬਾਰ ਦੇ ਵਿੱਚ ਅਨਾਉਂਸਮੈਂਟ ਹੋਈ ਕਿ ਇਸ ਗੁਰੂ ਨੂੰ ਸ਼ਹੀਦ ਕੀਤਾ ਜਾਵੇ, ਮਾਰ ਦਿੱਤਾ ਜਾਵੇ। ਤੇ ਗੁਰੂ ਅਰਜਨ ਦੇਵ ਜੀ ਨੂੰ ਸਭ ਤੋਂ ਪਹਿਲਾਂ ਗਰਮ ਪਾਣੀ ਦੇ ਵਿੱਚ ਉਬਾਲੇ ਦਿੱਤੇ ਗਏ ਤਾਂ ਜੋ ਇਹਨਾਂ ਦਾ ਸਰੀਰ ਦਾ ਖੂਨ ਮੱਚ ਜਾਵੇ, ਕਿਉਂਕਿ ਉਹ ਸੋਚਦੇ ਸੀ ਵੀ ਜੇ ਇਹਨਾਂ ਦੇ ਖੂਨ ਦਾ ਇੱਕ ਤੁਪਕਾ ਵੀ ਧਰਤੀ ਦੇ ਉੱਪਰ ਡਿੱਗ ਪਿਆ ਤਾਂ ਇਹਦੇ ਵਿੱਚੋਂ ਇਹੋ ਜਿਹੇ ਸਿੰਘ ਸੂਰਮੇ ਪੈਦਾ ਹੋਣੇ ਨੇ ਜਿਨ੍ਹਾਂ ਨੇ ਸਾਡੇ ਤਖਤ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਨੂੰ ਗਰਮ ਪਾਣੀ ਦੇ ਵਿੱਚ ਉਬਾਲੇ ਦਿੱਤੇ। ਦੇਖੋ, ਅੱਜ ਬਿਆਲੀ ਤਰਤਾਲੀ ਡਿਗਰੀ ਤੇ ਗਰਮੀ ਪੈਂਦੀ ਹੈ, ਆਪਾਂ ਕਿਵੇਂ ਘਰਾਂ ਦੇ ਅੰਦਰ ਨੂੰ ਭੱਜਦੇ ਹਾਂ। ਧੰਨ ਸੀ ਉਹ ਗੁਰੂ ਜਿਹਨੇ ਸੌ ਡਿਗਰੀ ਤੋਂ ਉੱਪਰ ਉਬਲਦੇ ਪਾਣੀ ਨੂੰ ਆਪਣੇ ਤਨ ਦੇ ਉੱਪਰ ਸਹਾਰਨਾ ਕੀਤਾ। ਤੇ ਬਾਅਦ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਸਰੀਰ ਦੇ ਉੱਪਰ ਗਰਮ ਰੇਤ ਪਾਈ ਗਈ ਤੇ ਸਰੀਰ ਸਾਲਿਆਂ ਦੇ ਨਾਲ ਭਰ ਗਿਆ ਤੇ ਦਰਿਆ ਦੇ ਠੰਡੇ ਪਾਣੀ ਦੇ ਨਾਲ ਇਸ਼ਨਾਨ ਕਰਵਾਇਆ ਗਿਆ। ਉਹ ਸਾਲਿਆਂ ਦੇ ਉੱਪਰ ਪਾਣੀ ਲੜਦਾ ਸੀ ਤੇ ਗੁਰੂ ਪਾਤਸ਼ਾਹ ਜੀਆਂ ਦਾ ਸਰੀਰ ਉਹ ਸਾਲਿਆਂ ਦੇ ਨਾਲ ਭਰਿਆ ਹੋਇਆ, ਜਿਹਦੇ ਉੱਪਰ ਠੰਡਾ ਪਾਣੀ ਲੜ ਰਿਹਾ ਹੈ, ਤੇ ਗੁਰੂ ਪਾਤਸ਼ਾਹ ਜੀਆਂ ਦੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ। ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਦਾ ਦਰਜਾ ਦਿੱਤਾ ਗਿਆ। ਹੁਣ ਸ਼ਹੀਦ ਕੋਈ ਗੋਲੀ ਦੇ ਨਾਲ ਹੋ ਜਾਂਦਾ ਹੈ, ਕੋਈ ਫਾਂਸੀ ਦੇ ਨਾਲ ਹੋ ਜਾਂਦਾ ਹੈ, ਪਰ ਗੁਰੂ ਅਰਜਨ ਦੇਵ ਜੀ ਸਾਰਿਆਂ ਨਾਲੋਂ ਵੱਖਰੇ ਸੀ, ਨਿਰਲੇਪ ਸੀ, ਜਿਨ੍ਹਾਂ ਨੇ ਤਨ ਦੇ ਉੱਪਰ ਇੰਨੇ ਕਸ਼ਟ ਸਹਿਣ ਕੀਤੇ। ਇਸੇ ਲਈ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਦਾ ਦਰਜਾ ਦਿੱਤਾ ਗਿਆ। ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਪੇਜ ਨੂੰ ਫੋਲੋ ਕਰਨਾ। ਧੰਨਵਾਦ ਜੀ।